ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਕਾਲੇ ਬਾਈ ਕੋਲ ਪਹੁੰਚੇ। ਹੋਰ ਕਾਲੇ, ਕੀ ਹਾਲ ਨੇ? ਤੋਕੜ ਗੱਬਣ ਦਿਖਾਵਾਂਗੇ। ਲੈ ਸੱਜਣੋ, ਪੂਰੇ ਟੌਪ ਦੀ ਝੋਟੀ ਆ, ਤੋਕੜ ਗੱਬਣ। ਕਿਹੜਾ ਸੂਆ ਕਾਲੇ ਦਾ ਬਾਈ?
ਇਹਦਾ ਵੀ ਤੀਜਾ ਸੂਆ।
ਇਹਦਾ ਤੀਜਾ ਸੂਆ। ਸੂਈ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਇਹਨੂੰ ਹੋ ਗਏ 5 ਮਹੀਨੇ ਹੋ ਗਏ।
ਕੱਟਾ ਦਿਖਾ ਦੇ ਬਾਈ। 5 ਮਹੀਨੇ ਸੂਈ ਹੋਈ ਨੂੰ ਹੋ ਗਏ। ਗੱਬਣ ਕਿੰਨੇ ਟਾਈਮ ਦੀ ਆ ਬਾਈ?
3 ਮਹੀਨੇ ਦੀ ਆ ਵੀਰੇ।
3 ਮਹੀਨਿਆਂ ਦੀ ਗੱਬਣ। ਲੈ ਤੋਰ ਕੇ ਦਿਖਾ ਸੱਜਣੋ, ਲੇਵਾ ਤਾਜ਼ੀਆਂ ਜਿੰਨੀਆਂ ਲਈ ਖੜੀ ਆ ਮੱਝ, ਦੇਖ ਸਕਦੇ ਹੋ। ਤੀਜਾ ਸੂਆ ਝੋਟੀ, ਥਣ ਲੇਵੇ ਦੀ ਸਾਫ ਆ। ਮਾਰ ਦੇ ਲੈ ਵੀ ਲੇਵੇ ਤੇ ਕੈਮਰਾ। ਆ ਦੇਖ ਸਕਦੇ ਹੋ, ਤਾਜ਼ੀਆਂ ਜਿੰਨਾ ਲੇਵਾ ਲਾਈ ਖੜੀ ਆ ਝੋਟੀ ਸੱਜਣੋ। ਥਣ ਲੇਵੇ ਦੀ ਸਾਫ ਆ। ਲੇਵੇ ਤੇ ਮਾਰ ਦੇ ਕੈਮਰਾ ਸਮਾਰ ਕੇ, ਲਵੇ ਹੋ ਕੇ ਬਾਈ, ਹੌਲੀ ਹੌਲੀ ਲੇਵੇ ਤੇ ਮਾਰ ਦੇ। ਥਣ ਲੇਵੇ ਦੀ ਸਾਫ ਆ, ਦੇਖ ਸਕਦੇ ਹੋ ਸੱਜਣੋ। ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਲੈ ਪਿੱਠ ਪੁੜੇ ਦੀ ਚੰਗੀ ਆ, ਕੱਦ ਕਾਠ ਵੀ ਵਧੀਆ ਸੱਜਣੋ, ਦੇਖ ਸਕਦੇ ਹੋ। ਕਾਲੇ, ਤੀਜਾ ਸੂਆ ਤੇ 3 ਮਹੀਨਿਆਂ ਦੀ ਗੱਭਣ ਬਾਈ?
ਹਾਂ ਵੀਰੇ।
ਤੇ ਠੀਕ ਆ, ਦੁੱਧ ਕਿੰਨਾ ਬਾਈ?
9 ਲੀਟਰ।
9 ਲੀਟਰ ਦੁੱਧ ਆ, ਤੇ ਦੇਣੀ ਕਿੰਨੇ ਦੀ ਆ ਕਾਲੇ ਜਮੀ?
90 ਦੇ ਦਾਂਗੇ।
90 ਦੇਣਾ। ਮਾਣ ਤਾਣ ਹੋਊਗਾ ਜਿਹੜਾ YouTube channel ਨੂੰ ਦੇਖ ਕੇ ਆਊ?
ਕਰ ਦਾਂਗੇ ਵੀਰੇ।
ਮਾਣ ਤਾਣ ਜ਼ਰੂਰ ਕਰੂ ਬਾਈ, ਖੁੱਲਾ ਮਾਣ ਤਾਣ ਕਰ ਦੂ ਜਿਹੜਾ ਵੀ YouTube channel ਨੂੰ ਦੇਖ ਕੇ ਆਊ। 3 ਮਹੀਨਿਆਂ ਦੀ ਗੱਭਣ, 9 ਲੀਟਰ ਦੁੱਧ ਆ ਤੇ ਬਾਕੀ ਤੀਜਾ ਸੂਆ ਝੋਟੀ। ਮੋਬਾਈਲ ਨੰਬਰ ਵੀਰੇ?
99143 58490 ਵੀਰੇ।
ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਆ। ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।